ਦੋ ਗੱਲਾਂ ਹੱਡ ਬੀਤੀਆਂ ਅਨਪੜ੍ਹ ਸੀ ਕਹਿੰਦਾ, ਬੱਚੇ ਪਾਲਣ ਦਾ ਮੈਨੂੰ ਡਾਢਾ ਫਿਕਰ ਸੀ ਰਹਿੰਦਾ। ਇੱਕ ਵਾਰੀ ਮੇਰੇ ਘਰ ਦੇ ਵਿੱਚੋਂ ਮੁੱਕ ਗਏ ਦਾਣੇ, ਉਹ ਭੁੱਖੇ ਮੇਰੇ ਛਾਬਾ ਖਿੱਚੀ ਫਿਰਨ ਨਿਆਣੇ, ਉਹ ਭੁੱਖੇ ਮੇਰੇ ਛਾਬਾ ਖਿੱਚੀ ਫਿਰਨ ਨਿਆਣੇ।
ਉਹ ਹੈਗਾ ਅੰਦਰ ਦੁੱਖ ਥੋੜਾ ਜਿਹਾ।
ਹਾਂ, ਹੈਗਾ ਦੁੱਖ ਹੁਣ ਵੀ ਮੈਂ ਕਿ ਰਾਤ ਨੂੰ ਮੈਂ ਸੌਂਦਾ ਬਹੁਤ ਘੱਟ ਹਾਂ। ਉਹ ਜੋ ਮਨ 'ਤੇ ਕੋਈ ਗੱਲ ਆ ਜਾਂਦੀ ਨਾ ਜੀ, ਫਿਰ ਉਹੀ ਮਤਲਬ।
ਆਪਾਂ ਬਾਈ ਜੀ ਪਿੰਡ ਬੈਠੇ ਹਾਂ ਗਿੱਦੜਖੇੜੇ ਦੇ ਵਿੱਚ ਤੇ ਜ਼ਿਲ੍ਹਾ ਸਰਸਾ ਹੈ, ਹਰਿਆਣੇ ਦੇ ਵਿੱਚ ਹੈ ਜੀ। ਪੰਜਾਬ ਦੇ ਵਿੱਚੋਂ ਬਹੁਤ ਸਿੰਗਰ ਅੱਗੇ ਜਾ ਚੁੱਕੇ ਹੈ। ਉੱਥੇ ਬਾਈ ਜੀ ਉਹ ਸਿੰਗਰਾਂ ਦੇ ਨਾਲ, ਮਸ਼ਹੂਰ ਸਿੰਗਰਾਂ ਦੇ ਨਾਲ, ਜਿਵੇਂ kuldeep manak ਹੋਇਆ, ਅਮਰੀਕ ਤੂਫਾਨ, ਉਸ ਸਮੇਂ ਦੇ ਵਿੱਚ ਜਿੰਨੇ ਵੀ ਸਿੰਗਰ ਸੀਗੇ ਉਹਨਾਂ ਦੇ ਨਾਲ ਕੰਮ ਕੀਤਾ ਹੋਇਆ ਹੈ। ਆਪਣੇ ਨਾਲ ਨੇ ਬਾਈ ਜੀ ਜੱਗਾ ਸਿੰਘ। ਮਿਹਨਤ ਵੀ ਕੀਤੀ, ਡਰਾਮੇ ਵੀ ਕੀਤੇ, ਦਾਜ ਦੇ ਪਿੱਛੇ ਵੀ ਜੋ ਹੁੰਦੇ ਸੀ ਡਰਾਮੇ ਉਸ ਸਮੇਂ ਦੇ ਵਿੱਚ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਇਹ ਚੀਜ਼ਾਂ ਸਮਝਾਈਆਂ ਜੀ। ਹੁੰਦਾ ਕੀ ਹੈ ਜੀ, ਉਹਨਾਂ ਦਾ ਚਲੋ ਸਰਕਲ ਚੱਲੀ ਜਾਂਦਾ ਸੀ, ਅੱਗੇ ਸਿੰਗਰ ਸੀਗੇ, ਕਲਾਕਾਰ ਅੱਗੇ ਚੱਲ ਗਏ ਤੇ ਬਾਈ ਜੀ ਹੋਰੇ ਬਾਈ ਜੀ ਇੱਕ ਗਰੀਬੀ ਦਾ ਕਰਕੇ, ਪੈਸੇ ਦਾ ਕਰਕੇ ਤੇ ਉੱਥੇ ਦੇ ਉੱਥੇ ਹੀ ਰਹਿ ਗਏ। ਪਹਿਲਾਂ ਨਾ ਫੋਨ ਸੀ ਨਾ ਕੁਛ ਨਹੀਂ ਸੀ, ਇੱਕ ਚਿੱਠੀਆਂ ਦਾ ਸਮਾਂ ਸੀਗਾ। ਉਦੋਂ ਦੇ ਦਬੇ ਹੋਏ ਇੱਕ ਅੱਜ ਕਲਾਕਾਰ ਨਾਲ ਤੁਹਾਨੂੰ ਮਿਲਾਵਾਂਗੇ।
ਦੇਖੋ ਜੀ, ਮੈਨੂੰ ਬਚਪਨ ਤੋਂ ਇਹ ਸ਼ੌਂਕ ਜਾਗਿਆ ਸੀ। ਮੈਂ ਸਿਆਸੀ ਡਰਾਮੇ ਕਰਦਾ ਰਿਹਾ, 18 ਸਾਲ ਦਾ ਹੋ ਗਿਆ, ਡਰਾਮਿਆਂ 'ਚ ਵੜ ਗਿਆ।
ਬੱਕਰੀਆਂ ਚਾਰਦੇ ਚਾਰਦੇ ਤੋਂ ਤੁਸੀਂ ਸਾਨੂੰ ਦੱਸਿਆ ਨਾ ਸ਼ੁਰੂ 'ਚ ਵੀ kuldeep manak ਸਾਹਿਬ ਦੀ ਸਟੇਜ ਸੀ ਤੇ ਤੁਸੀਂ ਉੱਥੇ ਗਏ, ਉਹ ਹਿੱਸਾ ਸੁਣਾਓ ਪਹਿਲਾਂ ਹੀ।
ਹਾਂ ਵੀ ਮੈਂ ਹਾਂ ਕਿ ਮੈਂ ਤੂੰਬੀ ਖੜਕਾਉਣੀ ਸਿੱਖਿਆ। ਹਾਂ, ਉੱਥੇ kuldeep manak ਸਾਹਿਬ ਦਾ ਸਾਡੇ ਅਖਾੜਾ ਸੀਗਾ, ਫਰੀ ਅਖਾੜਾ ਲਾ ਕੇ ਗਏ ਸੀ। ਇਹਨਾਂ ਦੀ ਸਟੇਜ 'ਤੇ ਮੈਂ ਗਾਇਆ, ਐਵੇਂ ਗੱਲ ਨਹੀਂ। kuldeep manak ਨੇ ਬੜਾ ਮੇਰਾ ਸਤਿਕਾਰ ਕਰਿਆ, ਕਹਿੰਦਾ ਕਮਲਿਆ ਤੂੰ ਏਡੀ ਕਲਾ ਕਿੱਥੇ ਲੁਕੋਈ ਫਿਰਦਾ ਹੈਂ?
ਠੀਕ ਹੈ ਜੀ।
ਮੈਂ ਕਿਹਾ ਜੀ ਮੈਂ ਤਾਂ ਬੱਕਰੀਆਂ ਚਾਰਦਾ ਹਾਂ।
ਹਾਂਜੀ।
ਚਲੋ ਐਵੇਂ ਆਖਾਂ ਆਪਦਾ ਵੀ ਰੋਣ ਨਿਕਲ ਗਿਆ ਵੀ ਠੀਕ ਹੈ, ਮੇਰੇ 'ਚ ਕਲਾ ਹੈ ਤਾਂ ਮੈਨੂੰ ਇਹਨੇ ਆਖਿਆ।
ਆਖਿਆ।
ਹਾਂ, ਚਲੋ ਜੀ ਮੈਂ
ਫਿਰ ਕੋਈ kuldeep manak ਸਾਹਿਬ ਨੇ ਤੁਹਾਨੂੰ ਨਹੀਂ ਕਿਹਾ ਵੀ ਮੈਂ ਅੱਗੇ ਲੈ ਕੇ ਜਾਊਂ ਜਾਂ ਕੁਛ ਵੀ?
ਨਾ ਜੀ,
ਗਰੀਬੀ ਨੇ ਹੀ ਪੈਰ ਨਹੀਂ ਗਾਂਹ ਚੱਕਣ ਦਿੱਤਾ, ਕਲਾ ਬਹੁਤ ਸੀ।
ਗਰੀਬੀ ਨੇ ਪੈਰ ਨਹੀਂ ਗਾ ਚੱਕਣ, ਕਲਾ ਤੋਂ।
ਤੇ ਦੋਸਤੋ ਆਪਾਂ ਕਲਾ ਹੀ ਤੁਹਾਨੂੰ ਦਿਖਾਉਣੇ ਆ, ਸੁਣਨੀ ਆ ਗੱਲ ਵੀ ਬਈ ਕਲਾਕਾਰੀ ਹੈ ਜਾਂ ਨਹੀਂ। ਕਮੈਂਟ ਬਾਕਸ ਤੁਹਾਡੇ ਲਈ ਖਾਲੀ ਹੋਊਗਾ, ਜ਼ਰੂਰ ਆਪਣੇ ਕਮੈਂਟ ਕਰਕੇ ਬਾਈ ਜੀ ਵਿਚਾਰ ਜ਼ਰੂਰ ਦਿਓ। ਨਾ ਗਰੀਬੀ ਬਾਰੇ ਸੁਣਾਉਂਗੀ।
ਹਾਂਜੀ।
ਅੱਛਾ ਜੀ, ਇਹ ਜਿਹੜਾ ਵੀ ਤੁਹਾਡੇ ਤੇ ਹਨਾ ਬੀਤਿਆ ਸਮਾਂ, ਉਹ ਤੁਸੀਂ ਇਕੱਠਾ ਕਰਕੇ ਦਿਮਾਗ ਦੇ ਵਿੱਚ ਅੱਜ ਉਹ ਪਰੋਸੀ ਜਾਂਦੇ ਸਰੋਤਿਆਂ ਨੂੰ।
ਹੂੰ। ਹਾਂ। ਹਾਂਜੀ।
ਠੀਕ ਹੈ। ਤਾਂ ਦੋਸਤੋ ਦੇਸੀ ਢੋਲਕੀ ਆ, ਸਾਜ਼ ਵੇਖਿਓ ਤੁਸੀਂ ਲਾਉਂਦੇ ਵਿੱਚ ਰਲੂ ਵਧੀਆ। ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਬਈ ਗਰੀਬੀ ਦਾਅਵਿਆਂ ਦੇ ਵਿੱਚ ਆਹੀ ਚੀਜ਼ਾਂ ਨਾਲ ਅੱਗੇ ਵਧੇ ਸੀਗੇ। ਤਾਂ ਅੱਜ ਬਈ ਸਪੋਰਟ ਕਰਨੀ ਆ। ਹਾਂਜੀ ਕਰੋ ਜੀ।
ਦੋ ਗੱਲਾਂ ਹੱਡ ਬੀਤੀਆਂ ਅਨਪੜ੍ਹ ਸੀ ਕਹਿੰਦਾ, ਬੱਚੇ ਪਾਲਣ ਦਾ ਮੈਨੂੰ ਡਾਢਾ ਫਿਕਰ ਸੀ ਰਹਿੰਦਾ। ਇੱਕ ਵਾਰੀ ਮੇਰੇ ਘਰ ਦੇ ਵਿੱਚੋਂ ਮੁੱਕ ਗਏ ਦਾਣੇ, ਉਹ ਭੁੱਖੇ ਮੇਰੇ ਛਾਬਾ ਖਿੱਚੀ ਫਿਰਨ ਨਿਆਣੇ, ਉਹ ਭੁੱਖੇ ਮੇਰੇ ਛਾਬਾ ਖਿੱਚੀ ਫਿਰਨ ਨਿਆਣੇ। ਇੱਕ ਘਰ ਤੋਂ ਮੈਂ ਜਾ ਕੇ ਸੀਮਨ ਲਿਆਇਆ ਧਾਰੀ, ਹਫ਼ਤੇ ਦੇ ਵਿੱਚ ਬੱਚੇ ਮੇਰੇ ਖਾ ਗਏ ਸਾਰੀ। ਉਹ ਕਣਕ ਵਾਲਾ ਫਿਰ ਆਣ ਕੇ ਮੈਥੋਂ ਮੰਗੇ ਰੁਪਈਏ, ਮੈਂ ਆਖਿਆ ਤੈਨੂੰ ਨੋਟ ਓਏ ਹੁਣ ਕਿੱਥੋਂ ਦਈਏ।
ਕਿੱਲੇ ਉੱਤੋਂ ਖੋਲ੍ਹ ਕੇ ਮੇਰੀ ਤੁਰ ਪਿਆ ਝੋਟੀ। ਮੈਂ ਆਖਿਆ ਅਨਪੜ੍ਹਾ ਓਏ ਤੇਰੀ ਕਿਸਮਤ ਖੋਟੀ। ਉਹ ਤਾਂ ਦਰਸੀ ਨਿਕਲੇ ਆ ਗਏ ਝੱਟ ਤਗਾਵੀ ਵਾਲੇ। ਉਹ ਤਾਂ ਮੇਰੇ ਆ ਕੇ ਸੀ ਬੂਹੇ ਵਿੱਚ ਖੜ੍ਹ ਗਏ। ਕੋਈ ਅਨਪੜ੍ਹ ਹੋਰ ਹੀ ਡਰਦੇ ਸੀ ਖੋਲੀ ਵਿੱਚ ਵੜ ਗਏ। ਵਹੁਟੀ ਮੇਰੀ ਨੇ ਜਾ ਕੇ ਸੀ ਦਰ ਗੁੱਠਾ ਕੁੰਡਾ ਖੋਲ੍ਹਿਆ, ਉਹ ਗੁੱਸੇ ਦੇ ਨਾਲ ਭਰਿਆ ਭਰਾਇਆ ਸਿਪਾਹੀ ਬੋਲਿਆ। ਵਹੁਟੀ ਮੇਰੀ ਨੂੰ ਕਹਿੰਦਾ ਅਨਪੜ੍ਹ ਕਿੱਥੇ ਭਜਾਇਆ? ਉਹ ਵਹੁਟੀ ਮੇਰੀ ਆਖਦੀ ਖੇਤੋਂ ਨਹੀਂ ਆਇਆ। ਮੈਨੂੰ ਕਹਿੰਦੀ ਵਹੁਟੀ ਮੇਰੀ ਆਖਦੀ ਖੇਤੋਂ ਨਹੀਂ ਆਇਆ। ਗੁੱਸੇ ਦੇ ਨਾਲ ਭਰੇ ਭਰਾਏ ਉੱਥੋਂ ਮੁੜ ਗਏ, ਲੈ ਕੇ ਚੌਕੀਦਾਰ ਨੂੰ ਖੇਤਾਂ ਵੱਲ ਤੁਰ ਗਏ। ਵਹੁਟੀ ਮੇਰੀ ਆਖਦੀ ਤੂੰ ਇੱਥੋਂ ਭੱਜ ਜਾ, ਲੁਧਿਆਣੇ ਜਾ ਕੇ ਵੇਖ ਕੇ ਕੰਮ ਤੇ ਲੱਗ ਜਾ। ਚੱਕ ਕੇ ਚਾਦਰ ਤੁਰ ਪਿਆ ਮੈਂ ਕਿਤੇ ਨਾ ਖੜਿਆ, ਹੌਂਕੇ ਲੈਂਦਾ ਯਾਰੋ ਸੀ ਲੁਧਿਆਣੇ ਵੜਿਆ। ਹੌਂਕੇ ਲੈਂਦਾ ਯਾਰੋ ਸੀ ਲੁਧਿਆਣੇ ਵੜਿਆ। ਉੱਥੇ ਜਾ ਕੇ ਯਾਰੋ ਸੀ ਮੈਂ ਲੈ ਲਿਆ ਰਕਸ਼ਾ, 1.5 ਰੁਪਏ ਕਿਰਾਏ ਤੇ ਮੈਨੂੰ ਮਿਲਿਆ ਸਸਤਾ। ਉਹ ਮਾਰ ਬਲੂਕੀ ਬਹਿ ਗਿਆ ਰਕਸ਼ੇ ਤੇ ਫੱਕਰ, ਘੰਟਾ ਘਰ ਕੋਲ ਜਾ ਕੇ ਹੋ ਗਈ ਟਾਂਗੇ ਨਾਲ ਟੱਕਰ। ਘੋੜਾ ਸੀ ਫਿਰ ਚੜ੍ਹ ਗਿਆ ਰਕਸ਼ੇ ਤੇ ਆ ਕੇ, ਅਨਪੜ੍ਹ ਉੱਤੋਂ ਡਿੱਗ ਗਿਆ 6 ਗਜ ਤੇ ਜਾ ਕੇ। ਨੇ ਯਾਰੋ ਰਕਸ਼ੇ ਦਾ ਮੈਂ ਥੱਬਾ ਭਰਿਆ, ਜਿੱਥੇ ਰਕਸ਼ਾ ਲੱਗਿਆ ਸੀ ਉੱਥੋਂ ਲਿਆ ਕੇ ਧਰਿਆ। ਰਕਸ਼ੇ ਵਾਲੇ ਲਾਲੇ ਨੂੰ ਮੈਂ ਕਿਹਾ ਘਬਰਾ ਕੇ, ਮੈਂ ਆਖਿਆ ਮੈਨੂੰ ਟੁੱਟਿਆ ਰਕਸ਼ਾ ਦਿੱਤਾ ਕਾਹਤੇ? ਲਾਲੇ ਨੇ ਫਿਰ ਵੇਖਿਆ ਨਾ ਮਾਰਿਆ ਲੱਪੜ ਟਕਾ ਕੇ। ਉਹ ਸਿਰ ਤੋਂ ਸਾਫਾ ਲਾਹ ਕੇ ਮੇਰੇ ਗਲ ਵਿੱਚ ਪਾਇਆ, ਬਾਂਦਰ ਵਾਂਗੂ ਬੰਨ੍ਹ ਕੇ ਕੁਰਸੀ ਨਾਲ ਵਹਾਇਆ। ਮੈਂ ਤਾਂ ਯਾਰੋ ਬਹਿ ਗਿਆ ਉੱਥੇ ਹੋ ਕੇ ਢਿੱਲਾ, ਅਨਪੜ੍ਹ ਇੱਦਾਂ ਝਾਕਦਾ ਜਿੱਦਾਂ ਝਾੜ 'ਚ ਬਿੱਲਾ। ਨੇ ਯਾਰੋ ਅਨਪੜ੍ਹ ਦੀ ਵੀ ਕਿਸਮਤ ਜਾਗੀ, ਲਾਲੇ ਦੇ ਮਕਾਨ ਨੂੰ ਅੱਗ ਉੱਡ ਕੇ ਲਾਗੀ। ਭੱਜੇ ਅੱਗ ਬੁਝਾਉਣ ਨੂੰ ਸਭ ਚੁੱਕ ਕੇ ਤੌੜੇ, ਅਨਪੜ੍ਹ ਹੋਰੀ ਉੱਥੋਂ ਵੀ ਫਿਰ ਹੋਏ ਭਗੌੜੇ। ਪੁੱਠਾ ਮੁੜ ਕੇ ਝਾਕਾਂ ਨਾ ਮੈਂ ਆਵਾਂ ਭੱਜਿਆ, ਭੁੱਖ ਦਾ ਮਾਰੇ ਦਾ ਕਾਲਜਾ ਨੀਚੇ ਲੱਗਿਆ। ਪਿੰਡ ਦੇ ਮੁੰਡੇ ਵਾਜਾਂ ਮੈਨੂੰ ਮਾਰਨ ਖੜਖੜ, ਕਹਿੰਦੇ ਲਾ ਤੂੰ ਰੌਣਕਾਂ ਵੀ ਅੱਜ ਆ ਗਿਆ ਅਨਪੜ੍ਹ। ਮੈਨੂੰ ਕਹਿੰਦੇ ਅਨਪੜ੍ਹ ਇੱਕ ਸੁਣਾ ਜਾ ਕਵਿਤਾ, ਮੈਂ ਆਖਿਆ ਰੋਟੀ ਖਾਧੀ ਨੂੰ ਯਾਰੋ ਹੋ ਗਿਆ ਹਫ਼ਤਾ। ਕੁੱਤੇ ਵਾਂਗੂ ਹੌਂਕਦਾ ਜਦ ਘਰ ਸੀ ਆਇਆ, ਵਹੁਟੀ ਮੇਰੀ ਨੇ ਕੱਢ ਕੇ ਮੰਜਾ ਨਵਾਂ ਦੜਾਇਆ। ਉਹ ਮੈਨੂੰ ਆਂਹਦੀ ਪਤੀ ਜੀ ਮੇਰਾ ਛੁੱਟੀ ਆਇਆ। ਲੱਤਾਂ ਮੇਰੀਆਂ ਨੂੰ ਆ ਕੇ ਚਿੰਬੜ ਗਏ ਨਿਆਣੇ, ਕੋਈ ਮੰਗੇ ਲੱਡੂ ਤੇ ਕੋਈ ਮੰਗੇ ਮਖਾਣੇ, ਕੋਈ ਮੰਗੇ ਕਿਤਾਬਾਂ ਤੇ ਕੋਈ ਮੰਗੇ ਫੱਟੀ। ਉੱਚੀ ਅੱਡੀ ਦੇ ਸੈਂਡਲ ਮੈਥੋਂ ਮੰਗੇ ਜੱਟੀ।
ਅਨਪੜ੍ਹ ਉੱਤੇ ਪੈ ਗਿਆ ਯਾਰੋ ਲੈ ਦੁਪੱਟੀ। ਕੁੱਤੇ ਨੇ ਜਦ ਆ ਕੇ ਸੀ ਖੜਕਾਇਆ ਤਾਲਾ, ਮੈਂ ਆਖਿਆ ਮਗਰੇ ਰਹਿ ਗਿਆ ਵੀ ਰਕਸ਼ੇ ਵਾਲਾ। ਮੈਂ ਤਾਂ ਯਾਰੋ ਅੰਦਰ ਨੂੰ ਉੱਠ ਕੇ ਭੱਜਿਆ, ਮੈਂ ਤਾਂ ਯਾਰੋ ਬਹਿ ਗਿਆ ਪੇਟੀ ਥੱਲੇ ਵੜ ਕੇ। ਵਹੁਟੀ ਮੇਰੀ ਨੇ ਬੰਦੇ ਲਿਆਂਦੇ ਇਕੱਠੇ ਕਰਕੇ, ਮੈਨੂੰ ਕਹਿੰਦੇ ਅਨਪੜ੍ਹ ਪੇਟੀ ਥੱਲੇ ਤੂੰ ਕੀ ਕਰਦਾ? ਮੈਂ ਆਖਿਆ ਤੁਸੀਂ ਲੈਣਾ ਕੀ, ਮੈਂ ਚੂਹੇ ਫੜਦਾ। ਬਾਹੋਂ ਮੈਨੂੰ ਪਕੜ ਕੇ ਜਦ ਬਾਹਰ ਸੀ ਕੱਢਿਆ, ਮੰਜੀ ਉੱਪਰ ਬੈਠ ਕੇ ਜਦ ਦੱਸਣ ਲੱਗਿਆ। ਮੁੱਢੋਂ ਲੈ ਕਹਾਣੀ ਸੀ ਇਹ ਸਾਰੀ ਕੀਤੀ, ਅਨਪੜ੍ਹ ਦੇ ਫਿਰ ਨਾਲ ਸੀ ਯਾਰੋ ਜਿੱਦਾਂ ਬੀਤੀ, ਅਨਪੜ੍ਹ ਦੇ ਫਿਰ ਨਾਲ ਸੀ ਯਾਰੋ ਜਿੱਦਾਂ ਬੀਤੀ।
ਇਹ ਸੱਚਾਈ ਹੈ ਜੀ ਤੁਹਾਡੀ ਜਿਹੜੀ ਬੀਤੀ। ਮੰਨ ਲਓ ਲੁਧਿਆਣੇ ਤੁਸੀਂ ਗਏ, ਉੱਥੇ ਜੋ ਜੋ ਤੁਹਾਡੇ ਨਾਲ ਹੋਇਆ
ਹੱਡ ਬੀਤੀ ਹੈ ਜਣੇ, ਜੱਗ ਬੀਤੀ।
ਤੁਹਾਡੀ ਹੈ ਹੱਡ ਬੀਤੀ।
ਠੀਕ ਹੈ ਜੀ, ਹੱਡ ਬੀਤੀ।
ਜੱਗ ਬੀਤੀ ਨਹੀਂ, ਹੱਡ ਬੀਤੀ ਹੈ। ਤੁਸੀਂ ਕੰਮ ਦੀ ਖੋਜ 'ਚ ਗਏ ਲੁਧਿਆਣੇ, ਤੁਹਾਡੇ ਨਾਲ ਜੋ ਜੋ ਰਸਤੇ ਦੇ ਵਿੱਚ ਹੋਇਆ ਦੋਸਤੋ, ਤੁਹਾਨੂੰ ਬਈ ਕਲਮ ਦੇ ਨਾਲ ਇਕੱਠਾ ਕਰਕੇ ਸਾਰੀ ਗੱਲਬਾਤ ਸੁਣਾਈ ਹੈ ਨਾ।
ਹਾਂ ਹਾਂ, ਹਾਂਜੀ, ਠੀਕ ਹੈ ਜੀ।
ਹੁਣ ਤੁਹਾਨੂੰ ਉਹ ਚੀਜ਼ ਨਹੀਂ ਫੀਲ ਹੁੰਦੀ ਵੀ ਆਪਾਂ ਉਸ ਟਾਈਮ ਦੇ ਵਿੱਚ ਆਹ ਗਾਉਂਦੇ ਸੀ, ਆਹ ਕੰਮ ਕੀਤਾ ਸੀਗਾ, ਵੀ ਇੰਨੀ ਕਲਾ ਸੀਗੀ ਤੇ ਬਾਹਰ ਨਹੀਂ ਆਈ। ਹੁਣ ਮਹਿਸੂਸ ਹੁੰਦਾ ਤੁਹਾਨੂੰ ਉਸ ਚੀਜ਼ ਦਾ ਦੁੱਖ?
ਦੇਖੋ ਜੀ, ਫੀਲ ਤਾਂ ਜ਼ਰੂਰ ਹੁੰਦੀ ਹੈ ਕਿ ਵੀ ਜੇ ਮੈਂ ਮਾੜਾ ਮੋਟਾ ਮੇਰਾ ਕੋਈ ਪਿੱਛਾ ਤੱਕਣ ਵਾਲਾ ਹੁੰਦਾ ਤਾਂ ਮੈਂ ਮਦਦ ਕਰਨ ਵਾਲਾ ਹੁੰਦਾ ਤੇ ਮੈਂ ਕੀ ਪਤਾ ਕਿਤੇ।
ਮਦਦ ਕਰਨ ਵਾਲਾ ਸਪੋਰਟ ਅੱਜ ਕਿੱਥੇ ਹੋਣੇ ਉਹ ਹੈਗਾ ਅੰਦਰ ਦੁੱਖ ਥੋੜ੍ਹਾ ਜਿਹਾ,
ਹਾਂ, ਹੈਗਾ ਦੁੱਖ ਹੁਣ ਵੀ ਮੈਂ ਕਿ ਰਾਤ ਨੂੰ ਮੈਂ ਸੌਂਦਾ ਬਹੁਤ ਘੱਟ ਹਾਂ। ਉਹ ਜੋ ਮਨ 'ਤੇ ਕੋਈ ਗੱਲ ਆ ਜਾਂਦੀ ਨਾ ਜੀ, ਫਿਰ ਉਹੀ ਮਤਲਬ ਕਿ ਰੀਲ ਬਣ ਜਾਂਦੀ।
ਰੀਲ ਬਣ ਜਾਂਦੀ। ਇਹ ਸੀ ਬਈ ਗੱਲਬਾਤ, ਆਪਾਂ ਮਿਲਾਇਆ ਤੁਹਾਨੂੰ ਜੱਗਾ ਜੀ ਨਾਲ। ਤਾਂ ਉਹਨਾਂ ਦਾ ਕਹਿਣਾ ਬਈ ਜੀ ਮਦਦ ਫੇਰ ਮੰਗੀਏ ਵੀ ਜੇ ਅਸੀਂ ਇਹਨੂੰ ਵੀ ਅੱਗੇ ਲੈ ਕੇ ਜਾ ਸਕੀਏ ਵੀ ਆਪਦੀ ਕਲਾ ਨੂੰ। ਹੁਣ ਉਹਦੇ ਕਰਕੇ ਬਈ ਜੀ ਗਲ ਦੇ ਹਿਸਾਬ ਨਾਲ ਜਾਂ ਉਮਰ ਦੇ ਹਿਸਾਬ ਨਾਲ ਵੀ ਲਾਈਏ ਆਪਾਂ ਤਾਂ ਵੀ ਅਸੀਂ ਕਹਿੰਦੇ ਵੀ ਥੋੜ੍ਹਾ ਜਿਹਾ ਪਿੱਛੇ ਹੋ ਗਏ ਇਸ ਚੀਜ਼ ਤੋਂ, ਪਰ ਜਿਹੜੀ ਕਲਾ ਹੈ ਹਜੇ ਉਹ ਅੰਦਰ ਹੈ। ਅਤੇ ਜੇਕਰ ਦੋਸਤੋ ਤੁਸੀਂ ਬਈ ਜੀ ਕਲਾ ਨੂੰ ਇਸ ਨੂੰ ਅੰਦਰੋਂ ਬਾਹਰ ਕੱਢਣਾ ਚਾਹੁੰਦੇ ਹੋ ਜਾਂ ਕੁਛ ਆਪਦੇ ਤਰਫੋਂ ਕੁਛ ਮਦਦ ਕਰਨਾ ਚਾਹੁੰਦੇ ਹੋ, ਅਕਾਊਂਟ ਨੰਬਰ, ਫੋਨ ਨੰਬਰ ਚੱਲਦਾ ਦੇਖੀ ਜਾਂਦੇ ਹੋ, ਤੁਸੀਂ ਕੁਛ ਵੀ ਹੈਲਪ ਕਰਨਾ ਚਾਹੁੰਦੇ ਹੋ, ਉਹਨਾਂ ਦੀ ਕਲਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਤਾਂ ਅਸੀਂ ਜ਼ਰੂਰ ਚਾਹਾਂਗੇ ਬਾਈ ਜੀ, ਜੀ ਆਉਂਦਿਆਂ ਨੂੰ ਅਤੇ ਜੀ ਬਾਈ ਜੀ ਬਾਈ ਹੋਰਾਂ ਦੀ ਮਦਦ ਕਰਦਿਆਂ ਨੂੰ।